ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਆਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਕੀਤੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਇੱਕ ਨੌਜਵਾਨ ਨੂੰ ਵੇਖ ਸਕਦੇ ਹੋ ਜੋ ਕਿ ਪੂਰੀ ਤਰ੍ਹਾਂ ਜੈਂਟਲਮੈਨ ਬਣਿਆ ਹੋਇਆ ਹੈ। ਇਹ ਕੋਈ ਭਲਾ ਜਾਂ ਚੰਗਾ ਇਨਸਾਨ ਨਹੀਂ, ਇਹ ਇੱਕ ਚੋਰ ਹੈ ਜੋ ਕਿ ਦਿਨ ਦਿਹਾੜੇ ਹੀ ਵਾਰਦਾਤ ਨੂੰ ਅੰਜਾਮ ਦੇ ਜਾਂਦਾ ਹੈ। ਦੱਸ ਦਈਏ ਕਿ ਛੇ ਦੋ ਦੋ ਹਜ਼ਾਰ ਚੌਵੀ ਨੂੰ ਦੁਪਹਿਰ ਦੋ ਵਜੇ ਇਹ ਐਚ ਐਫ ਡੀਲੈਕਸ ਮੋਟਰਸਾਈਕਲ, ਜਿਸ ਦਾ ਕਿ ਨੰਬਰ ਪੀ ਬੀ ਛਿਆਲੀ ਏ ਏ ਸੋਲਾਂ ਇੱਕੀ ਹੈ ਅਤੇ ਗੁਰੂ ਨਾਨਕ ਦੇਵ ਅਕੈਡਮੀ ਸਥਾਨ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਜੀ ਤੋਂ ਚੋਰੀ ਕਰ ਲੈਂਦਾ ਹੈ। ਜਿਸ ਵੀ ਕਿਸੇ ਨੂੰ ਇਸ ਚੋਰ ਦੀ ਪਹਿਚਾਣ ਹੋਵੇ ਜਾਂ ਮੋਟਰਸਾਈਕਲ ਵੇਖਿਆ ਹੋਵੇ ਤਾਂ ਕਿਰਪਾ ਕਰਕੇ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਜ਼ਰੂਰ ਕਰੇ। ਤੇ ਦੋਸਤੋ, ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਹੁਣ ਬਹੁਤ ਹੀ ਜ਼ਿਆਦਾ ਵਾਰਦਾਤਾਂ ਦਿਨ ਦਿਹਾੜੇ ਹੀ ਹੋ ਰਹੀਆਂ ਨੇ ਤੇ ਇਹਨਾਂ ਚੋਰਾਂ ਦੇ ਵੀ ਹੌਸਲੇ ਬਹੁਤ ਹੀ ਜ਼ਿਆਦਾ ਬੁਲੰਦ ਹੋ ਚੁੱਕੇ ਨੇ। ਸੋ ਤੁਹਾਨੂੰ ਵੀ ਸਾਰਿਆਂ ਨੂੰ ਬਹੁਤ ਹੀ ਸੁਚੇਤ ਰਹਿਣ ਦੀ ਲੋੜ ਹੈ।